ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਬਲਵਿੰਦਰ ਸਿੰਘ ਚਾਹਲ, ਮੁੱਖ ਸੇਵਾਦਾਰ, ਬਿਰਧ ਘਰ ਭਾਈ ਕਨ੍ਹਈਆ ਜੀ, ਭਾਈ ਮਾਨ ਸਾਹਿਬ ਰੋਡ, ਸੁਲਤਾਨਵਿੰਡ, ਸ਼੍ਰੀ ਅੰਮ੍ਰਿਤਸਰ ਸਾਹਿਬ। ਮੈਂ ਇੱਕ ਹੱਥ ਜੋੜ ਕੇ ਸੰਗਤਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਜਿੱਥੇ ਅਸੀਂ ਬਜ਼ੁਰਗਾਂ, ਲਵਾਰਸਾਂ, ਨਿਆਸਰਿਆਂ ਨੂੰ ਉਹਨਾਂ ਦੀ ਸੇਵਾ ਸੰਭਾਲ ਕਰਦੇ ਹਾਂ, ਐ ਵੇਲੇ ਕੋਈ ਜਿਹੜਾ ਕੋਈ ਸਵਾ ਕੁ ਸੌ ਦੇ ਸੌ ਤੋਂ ਉਪਰੰਤ ਹੀ ਆ, ਮੈਂ ਉਹ ਗਿਣਤੀ ਜਿਹੜੀ ਦਿੰਦਾ ਵਾ, ਉਹਦੇ ਨਾਲ ਫਿਰ ਬਜ਼ੁਰਗ ਘੱਟ ਜਾਂਦੇ ਕਈ ਵਾਰ, ਕਈ ਵਾਰ ਵੱਧ ਜਾਂਦੇ ਆ। ਰੱਬ ਆਂਦਾ ਵੀ ਕੋਈ ਚੀਜ਼ ਦਾ ਵੀ ਨਾਂ ਨੂੰ ਨਹੀਂ ਲੈਣਾ। ਤੇ ਉਹ ਬੇਨਤੀ ਇੱਦਾਂ ਜੀ, ਜਿੱਥੇ ਉਹਨਾਂ ਦੀ ਸੇਵਾ ਕਰਦੇ ਆ, ਉੱਥੇ ਅਸੀਂ ਹਸਪੀਟਲ ਤਿਆਰ ਕਰ ਰਹੇ ਹਾਂ ਇੱਕ ਬਹੁਤ ਵੱਡਾ। ਜਗ੍ਹਾ ਭਾਵੇਂ ਥੋੜ੍ਹੀ ਆ, ਦਿਲ ਬੜਾ ਵੱਡਾ ਵਾ। ਉਹਨੂੰ ਤਿੰਨ ਚਾਰ ਚਾਰ ਕੁ ਮੰਜ਼ਿਲਾਂ ਬਣਾਉਣੀਆਂ ਹਸਪੀਟਲ ਦੀਆਂ, ਜਿਹਦੇ ਵਿੱਚ ਦੰਦਾਂ ਦਾ ਤੇ ਅੱਖਾਂ ਦਾ ਜਿਹੜਾ ਵਾ ਉੱਥੇ ਇਲਾਜ ਕੀਤਾ ਜਾਊਗਾ, ਨਾਲ ਨੈਣੀ ਦਾ ਉੱਥੇ ਕੋਰਸ ਕਰਾਇਆ ਜਾਊਗਾ, ਵਲੰਟੀਅਰ ਦਾ ਹੀ ਆਸ਼ਰਮ ਦੇ ਵਿੱਚ ਕਰਾਵਾਂਗੇ ਬਜ਼ੁਰਗਾਂ ਦੇ ਨਾਲ, ਕਿਉਂਕਿ ਮੈਂ ਚਾਹੁੰਦਾ ਵੀ ਭਾਈ ਕਨ੍ਹਈਆ ਜੀ ਦੇ ਫਲਸਫੇ ਨੂੰ ਦੁਨੀਆ ਦੇ ਕੋਨੇ-ਕੋਨੇ ਤੱਕ ਤਦ ਪਹੁੰਚਾਇਆ ਜਾ ਸਕਦਾ ਜੇ ਪ੍ਰਚਾਰ ਹੋਵੇ, ਜੇ ਲੋਕਾਂ ਨੂੰ ਦੱਸਿਆ ਜਾਵੇ। ਹੁਣ ਮੈਂ ਜਿਹੜੀ ਆਖਰ ਵਿੱਚ ਜਿਸ ਮਕਸਦ ਲਈ ਇਹ ਇਹ ਜਿਹੜੀ ਅੱਜ ਵੀਡੀਓ ਬਣਵਾ ਰਿਹਾ, ਉਹਦਾ ਕਾਰਨ ਇਹ ਆ ਕਿ ਹਰ ਸਾਲ ਅਸੀਂ ਜਿਹੜਾ ਪਹਿਲਾਂ ਉਨੱਤੀ ਦਸੰਬਰ ਨੂੰ ਵਿਆਹ ਕਰਦੇ ਹਾਂ, ਫਿਰ ਉਹ ਦਿਨ ਜਿਹੜੇ ਸ਼ਹੀਦੀ ਦਿਹਾੜੇ, ਮੈਨੂੰ ਬਹੁਤ ਸਾਰੇ ਸਾਧੂਆਂ, ਸੰਤਾਂ, ਚੰਗੇ ਲੋਕਾਂ ਨੇ ਆਖਿਆ, ਬਾਬਾ ਜੀ ਇਹ ਦਿਹਾੜੇ ਦੀ ਇੱਕ ਠੰਡ ਬੜੀ, ਠੰਡ ਕਰਕੇ ਮੈਂ ਇਕੱਲਾ ਹੀ ਕਈ ਵਾਰ ਰਹਿ ਜਾਂਦਾ, ਬਾਕੀ ਸਭ ਭੱਜ ਜਾਂਦੇ। ਤੇ ਉਹ ਇਸ ਕਰਕੇ ਅਸੀਂ ਪ੍ਰੋਗਰਾਮ ਬਣਾਇਆ ਸੀ ਉਨੱਤੀ ਅਕਤੂਬਰ ਦਾ। ਉਹ ਉਨੱਤੀ ਅਕਤੂਬਰ ਨੂੰ ਬਾਬੇ ਭੂਰੀ ਵਾਲਿਆਂ ਦੀ ਬਰਸੀ ਹੁੰਦੀ ਹੈ, ਤੇ ਉਹ ਵੀ ਦਿਨ ਜਿਹੜਾ ਵੀ ਮੈਨੂੰ ਚੰਗਾ ਨਹੀਂ ਲੱਗਦਾ, ਕਿਉਂਕਿ ਮੈਂ ਜ਼ਿੰਦਗੀ 'ਚ ਵਿਵਾਦਗ੍ਰਸਤ ਨਹੀਂ ਗਾ। ਮੈਂ ਸਾਧੂਆਂ ਸੰਤਾਂ ਦੀ ਦੇ ਚਰਨਾਂ ਦੀ ਧੂੜ ਹੈ, ਮੈਂ ਉਹਨਾਂ ਨੂੰ ਪੂਰਾ ਦਿਲੋਂ ਸਤਿਕਾਰ ਕਰਦਾ ਹਾਂ, ਹਰ ਸੰਤ ਨੂੰ, ਭਾਵੇਂ ਉਹ ਜਿਹਨੇ ਚੋਲਾ ਪਾਇਆ, ਮੇਰੇ ਹੱਥ ਉਹ ਰੱਬ ਹੀ ਆ। ਤੇ ਉਹ ਮੈਂ ਉਹ ਇਸ ਕਰਕੇ ਆਪਾਂ ਉਹਦੇ ਤੋਂ ਪਹਿਲਾਂ ਪ੍ਰੋਗਰਾਮ ਬਣਾਇਆ ਵੀ ਐਤਵਾਰ ਸਤਾਈ ਅਕਤੂਬਰ ਨੂੰ ਜਿਹੜੇ ਆ ਉਹ ਗਰੀਬ ਤੇ ਜ਼ਰੂਰਤਮੰਦ ਪਰਿਵਾਰਾਂ ਦੇ ਲੜਕੇ ਲੜਕੀਆਂ ਦੇ ਜਿਹੜੇ ਆਨੰਦ ਕਾਰਜ ਹੋ ਜਾਣੇ ਆ। ਇਹ ਸੰਗਤਾਂ ਜਿਹੜੀਆਂ ਜਦੋਂ ਵਿਆਹ ਹੋ ਜਾਂਦੇ, ਉਸ ਤੋਂ ਬਾਅਦ ਆਉਣੀਆਂ ਸ਼ੁਰੂ ਹੁੰਦੀਆਂ, ਬਾਬਾ ਜੀ ਸਾਡੀ ਕੁੜੀ ਇੱਦਾਂ ਕਰਦੇ ਹੋਣ। ਵੇਖੋ, ਕੋਈ ਹਰ ਦੁਨੀਆ ਦਾ ਕੰਮ ਜਿਹੜਾ ਹੁੰਦਾ, ਉਹਦਾ ਕੋਈ ਪ੍ਰੋਗਰਾਮ ਹੁੰਦਾ। ਹੁਣ ਮੈਂ ਤੁਹਾਨੂੰ ਬੇਨਤੀ ਕਰਦਾ ਵਾਂ ਵੀ ਜਿੰਨੇ ਲੋਕ, ਭਾਵੇਂ ਕੋਈ ਸੌ ਕੁੜੀ ਜਿਹੜੀ ਵਿਆਹੁਣ ਵਾਲੀ ਆ, ਜੇ ਤੁਹਾਡੀਆਂ ਪੰਜਾਹ ਵਿਆਹੁਣ ਵਾਲੀਆਂ ਮੰਗੀਆਂ ਹੋਣ, ਤੇ ਚੰਗੇ ਚੰਗੇ ਮੁੰਡੇ ਮੁੰਡੇ ਤੁਸੀਂ ਵੇਖ ਲਿਓ ਆਪ, ਕੋਈ ਨਸ਼ੇ ਪੱਤੇ ਨਾ ਖਾਂਦੇ ਹੋਣ। ਤੇ ਗੱਲ ਇਸ ਤਰ੍ਹਾਂ ਵੀ ਜਿੰਨੀਆਂ ਮਰਜ਼ੀ ਆ ਜਾਓ, ਦਸ, ਵੀਹ, ਪੰਜਾਹ, ਸੌ, ਦੋ ਸੌ, ਜਿੰਨਾ ਵੀ ਹੋਊਗਾ, ਇੱਥੇ ਕੋਈ ਨਾ ਵਾਲੀ ਗੱਲ ਨਹੀਂ। ਗੁਰੂ ਦਾ ਘਰ ਆ ਭਾਈ ਕਨ੍ਹਈਆ ਜੀ ਦਾ, ਉਹ ਉਹ ਜਿਹੜਾ ਅਟਲ ਮਹਾਰਾਜ ਸੱਚੇ ਪਾਤਸ਼ਾਹ ਨੇ ਅੱਜ ਤੱਕ ਬਹੱਤਰ ਬਹੱਤਰ ਕੁੜੀਆਂ ਦੇ ਇੱਕ ਇੱਕ ਦਿਨ ਵਿਆਹ ਹੋਏ ਆ।
ਕੋਈ ਤੇ ਇੱਥੇ ਆ ਆ ਭਿੰਡੀਆਂ ਪਿੰਡ ਆ, ਤਿੰਨ ਭਿੰਡੀਆਂ, ਕੋਈ ਦੋ ਭਿੰਡੀਆਂ ਪਿੰਡ ਆ, ਉੱਥੇ ਉੱਥੇ ਜਿਹੜੀਆਂ ਉੱਨੀ ਕੁੜੀਆਂ ਦਾ ਇੱਕੇ ਦਿਨ ਕੀ- ਉਹਨਾਂ ਪਿੰਡਾਂ ਦੋਵਾਂ ਦੋਵਾਂ ਪਿੰਡੀ ਪਿੰਡੀਆਂ ਦਾ ਉੱਨੀ ਕੁੜੀਆਂ ਦੇ ਵਿਆਹ ਹੋਏ। ਇਹ ਕਰਕੇ ਮੈਂ ਕਹਿੰਦਾ ਵਾ, ਸਾਡੇ ਮੁਕਤਸਰ ਸਾਹਿਬ ਉੱਥੇ ਪਤਾ ਨਹੀਂ ਕਿੰਨੇ ਕੁ ਵਿਆਹ ਹੋਏ ਆ, ਹੁਣ ਤੱਕ ਹਜ਼ਾਰਾਂ ਕੁੜੀਆਂ ਦੇ ਵਿਆਹ ਕਰਾ ਚੁੱਕੇ ਹਾਂ। ਸਾਨੂੰ ਜਿਹੜਾ ਮਗਰੋਂ ਆ ਕੇ ਪਰੇਸ਼ਾਨ ਕਰਦਾ, ਬਾਬਾ ਜੀ ਮੈਂ ਰੱਖ ਲਿਆ, ਮੈਂ ਕਰ ਲਿਆ, ਉਹ ਤਾਂ ਸਾਡੇ ਵਾਸਤੇ ਬੜੀ ਮੁਸ਼ਕਲ ਹੋ ਜਾਂਦੀ ਹੈ, ਕਿਉਂਕਿ ਇਹ ਸੰਗਤਾਂ ਦਾ ਕੰਮ ਹੁੰਦਾ, ਨਾਲੇ ਸਾਡੇ ਕਈ ਕੰਮ ਚੱਲਣ ਡਏ, ਕਈ ਪ੍ਰੋਗਰਾਮ ਆ, ਤੇ ਅਸੀਂ ਜਿਹੜਾ ਪ੍ਰੋਗਰਾਮ ਹੈ ਜਿਹਨੂੰ ਫੜਦੇ ਆ ਉਹਨੂੰ ਕਰਦੇ ਆ। ਇਹ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਜਿਨ੍ਹਾਂ ਜਿਨ੍ਹਾਂ ਨੂੰ ਜਿਹੜੇ ਜਿਹੜੇ ਚਾਹਵਾਨ ਆ ਵੀ ਮੇਰੀ ਧੀ ਦਾ ਜਿਹੜਾ ਵਾ ਉਹ ਪੱਲਾ ਫੜਾਇਆ ਜਾਵੇ, ਤੇ ਉਹਦਾ ਪੱਲਾ ਜਿਹੜਾ ਵਾ ਇੱਥੇ ਅੰਮ੍ਰਿਤਸਰ ਦੇ ਡੀਸੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ, ਤੇ ਹੋਰ ਵੀ ਜਿਹੜੀਆਂ ਜੱਜ ਸਾਹਿਬ ਆਉਣਗੇ, ਹੋਰ ਬੜੇ ਬੜੀਆਂ ਚੰਗੀਆਂ ਚੰਗੀਆਂ ਰੂਹਾਂ ਆਉਣਗੀਆਂ ਜਿਹੜੀਆਂ ਧੀਆਂ ਦੇ ਪੱਲੇ ਫੜਾਉਣਗੀਆਂ। ਤੇ ਤੁਹਾਨੂੰ ਵੀ ਬੇਨਤੀ ਆ ਵੀ ਤੁਸੀਂ ਵੀ ਸੰਗਤਾਂ ਜਿੰਨੀਆਂ ਸੁਣਦੀਆਂ ਜੇ, ਸਾਰੇ ਸਤਾਈ ਅਕਤੂਬਰ ਵਾਲੇ ਦਿਨ ਬਿਰਧ ਘਰ ਭਾਈ ਕਨ੍ਹਈਆ ਜੀ, ਭਾਈ ਮਨ ਸਾਹਿਬ ਰੋਡ, ਸੁਲਤਾਨਵਿੰਡ, ਅੰਮ੍ਰਿਤਸਰ ਪਹੁੰਚ ਕੇ ਇਹ ਦਰਸ਼ਨ ਦਿਓ ਤੇ ਧੀਆਂ ਨੂੰ ਆਸ਼ੀਰਵਾਦ ਦਿਓ। ਤੇ ਮੇਰਾ ਟੈਲੀਫੋਨ ਨੰਬਰ ਜਿਹੜਾ ਵਾ ਉਹ ਨੋਟ ਕਰ ਲਓ, ਜਿਹੜਾ ਆਸ਼ਰਮ ਦਾ। ਇੱਕ ਹੈਗਾ ਵਾ ਅਠੱਤਰ ਅੱਠ ਸੌ ਨੱਬੇ ਸੈਂਤੀ ਜ਼ੀਰੋ ਤਰੇਹਠ, ਇੱਕ ਹੈਗਾ ਵਾ ਅਠਾਨਵੇਂ ਇੱਕ ਸੌ ਅਠਵੰਜਾ ਜ਼ੀਰੋ ਤਰਵੰਜਾ ਤਰੇਹਠ। ਫਿਰ ਦੁਬਾਰਾ ਬੋਲਦੇ ਹਾਂ, ਅਠੱਤਰ ਸੱਤ ਅੱਠ ਅਠੱਤਰ ਅੱਠ ਸੌ ਨੱਬੇ ਸੈਂਤੀ ਜ਼ੀਰੋ ਤਰੇਹਠ, ਇੱਕ ਹੈਗਾ ਅਠਾਨਵੇਂ ਇੱਕ ਸੌ ਅਠਵੰਜਾ ਜ਼ੀਰੋ ਤਰਵੰਜਾ ਤਰੇਹਠ। ਤੇ ਫੇਸਬੁੱਕ ਜਿਹੜੀ ਮੇਰੀ ਹੈਗੀ ਆ ਓਲਡ ਏਜ ਹੋਮ ਅੰਮ੍ਰਿਤਸਰ ਪੰਜਾਬ, ਉਹਦੇ ਤੇ ਵੀ ਥਾਂ ਥਾਂ ਤੇ ਹੀ ਆ। YouTube ਵੀ ਇਸੇ ਨਾਂ ਤੇ ਆ, ਓਲਡ ਏਜ ਹੋਮ ਅੰਮ੍ਰਿਤਸਰ ਦੇ ਨਾਂ ਤੇ, ਇੰਸਟਾਗ੍ਰਾਮ ਵੀ ਇਸੇ ਨਾਂ ਤੇ ਆ, ਤੇ ਜਿੱਥੇ ਮੇਰੀ ਫੋਟੋ ਲੱਗੀ ਹੋਊਗੀ ਉੱਥੇ ਵੀ ਸ਼ਾਇਦ ਤੁਹਾਨੂੰ ਕੋਈ ਇਹੋ ਹੀ ਜਿਹੜਾ ਟੈਲੀਫੋਨ ਨੰਬਰ ਲੱਭਣ। ਇਹ ਕਰਕੇ ਅਮ, ਤੇ ਦਾਸ ਤੁਹਾਡਾ ਸੇਵਾਦਾਰ ਆ। ਗੁਰੂ ਤੁਹਾਡੇ ਤੇ ਕਿਰਪਾ ਕਰਨ ਭਾਈ ਕਨ੍ਹਈਆ ਜੀ। ਇਹ ਧੀਆਂ ਦੇ ਵਿਆਹ ਜਿਹੜੇ ਆਪਾਂ ਸਾਰੇ ਆਓ ਰਲ ਮਿਲ ਕੇ ਕਰੀਏ ਤੇ ਉਹਨਾਂ ਨੂੰ ਪੱਲੇ ਫੜਾਈਏ ਤੇ ਗੁਰੂ ਦੀਆਂ ਖੁਸ਼ੀਆਂ ਲਈਏ। ਸਾਲ ਬਾਅਦ ਫਿਰ ਤੁਹਾਨੂੰ ਮੌਕਾ ਕਿਤੇ ਮਿਲਣਾ, ਤੇ ਇਸ ਕਰਕੇ ਇਹ ਮੌਕੇ ਦਾ ਲਾਭ ਉਠਾਈਏ ਸਾਰੇ, ਕਿਉਂਕਿ ਇੱਕ ਧੀ ਦਾ ਦਾਨ ਕਰਨਾ ਪੰਜ ਸੌ ਗਊ ਦਾਨ ਕਰਨ ਦੇ ਬਰਾਬਰ ਆ। ਤੇ ਪੱਲਾ ਫੜਾਉਣ ਵਾਸਤੇ ਸਾਰੇ ਭੱਜ ਆਉਂਦੇ ਆ। ਮੈਂ ਉਹਨਾਂ ਨੂੰ ਕਈ ਵਾਰ ਆਹੁੰਦਾ, ਪੱਲਾ ਉਹ ਫੜਾਓ ਬੰਦੇ ਜਿਹੜੇ ਜਿਨ੍ਹਾਂ ਨੇ ਜਿਨ੍ਹਾਂ ਦਾ ਸਹਿਯੋਗ ਹੈ, ਜਿਨ੍ਹਾਂ ਨੇ ਕੋਈ ਕੀਤਾ, ਉਹਨਾਂ ਵਿਚਾਰਿਆਂ ਨੂੰ ਹੱਥ ਨਹੀਂ ਲਾਉਣ ਦਿੰਦੇ। ਐਤਕਾਂ ਉਹ ਪ੍ਰੋਗਰਾਮ ਬਣਾਇਆ ਵੀ ਜਿਹੜੇ ਜਿਨ੍ਹਾਂ ਪੱਲੇ ਨੂੰ ਹੱਥ ਲਾਉਣਾ ਧੀ ਦੇ ਨੂੰ, ਇਹ ਇੱਕ ਬਹੁਤ ਵੱਡਾ ਸਮਝਣਾ ਸੱਚਖੰਡ ਦਾ ਰਸਤਾ ਵਾ। ਤੇ ਉਹ ਬੰਦੇ ਜਿਹੜੇ ਆ ਉਹ ਉਹ ਹੀ ਲਾਉਣਗੇ ਜਿਹੜੇ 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 ਜਿਨ੍ਹਾਂ ਦੇ ਅੰਦਰ ਭਾਵਨਾ ਹੋਊਗੀ ਧੀਆਂ ਦਾ ਪੱਲਾ ਫੜਾਉਣ ਦੀ। ਇਹ ਬਹੁਤ ਬਹੁਤ ਧੰਨਵਾਦ, ਜਿਉਂਦੇ ਰਹੋ। ਤੇ ਉੱਦਾਂ ਸਭ ਜਿਹੜੇ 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 ਢਾਡੀ ਰਾਗੀ ਮੇਰੇ ਵੀਰ ਆਉਣੇ ਆ, ਮੈਂ ਕੋਈ ਕਿਸੇ ਨੂੰ ਨਫ਼ਰਤ ਨਹੀਂ ਕਰਦਾ, ਪਰ ਮੈਂ ਜਿਨ੍ਹਾਂ ਨੂੰ ਬੁਲਾਇਆ ਵਾ ਉਹ ਬੰਦੇ ਜਿਹੜੇ ਆ ਆਉਣਗੇ ਤੇ ਅਸੀਂ ਉਹਨਾਂ ਦਾ ਸਤਿਕਾਰ ਮਾਣ ਵੀ ਕਰਨਾ ਹੁੰਦਾ। ਇਹ ਪੱਤਰਕਾਰਾਂ ਵੀਰਾਂ ਨੂੰ ਮੇਰੀ ਬੇਨਤੀ ਆ ਵੀ ਮੇਰੇ ਨਾਲ ਕੰਟੈਕਟ ਕਰਕੇ ਪਹਿਲਾਂ ਤੇ ਫੇਰ ਜਿਹਨੇ ਆਉਣਾ ਵਾ ਉਹ ਆ ਸਕਦਾ।
ਇਹ ਨਹੀਂ ਵੀ ਮੈਂ ਕਿਸੇ ਨਾਲ ਨਾਰਾਜ਼ ਨਹੀਂ ਜਾਂ ਕਿਸੇ ਨਾਲ। ਹੁਣ ਜੇ ਦੋ ਤਿੰਨ ਸੌ ਪੱਤਰਕਾਰ ਆ ਜਾਏ ਤੇ ਮੈਂ ਉਹਨਾਂ ਦੀ ਨਹੀਂ ਝੱਲ ਚੱਲ ਸਕਦਾ, ਤੇ ਮੇਰੇ ਤੇ ਕਿਰਪਾ ਕਰਨੀ ਆ, ਜਿੰਨਾ ਜਿੰਨਾ ਬੰਦਿਆਂ ਨੂੰ ਬੁਲਾਵਾ ਦੇਊਂਗਾ ਉਹ ਬੰਦੇ ਆਉਣ ਤੇ ਜੋ ਚਲੋ ਜੋ ਸਾਡੇ ਕੋਲ ਸ਼ਰਧਾ ਮੁਤਾਬਕ ਹੋਊ, ਉਹਨਾਂ ਦੀ ਸੇਵਾ ਕਰਾਂਗੇ। ਬਹੁਤ ਬਹੁਤ ਧੰਨਵਾਦ, ਜਿਉਂਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।